ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਫੁੱਲ ਗੋਭੀ ਦੀ ਭੁਰਜੀ। ਅੱਧਾ ਕਿਲੋ ਗੋਭੀ ਲਈ ਆ, ਇੱਕ ਕੌਲੀ ਮਟਰਾਂ ਦੀ ਲਈ ਆ, ਇੱਕ ਟਮਾਟਰ ਲਿਆ, ਦੋ ਪਿਆਜ਼। ਗੋਭੀ ਨੂੰ ਚੰਗੀ ਤਰ੍ਹਾਂ ਧੋ ਕੇ ਕੱਦੂਕਸ ਕਰ ਲਾਂਗੇ। ਗੋਭੀ ਆਪਾਂ ਕੱਦੂਕਸ ਕਰ ਲਈ ਆ, ਹੁਣ ਇੱਧਰ ਕੜਾਹੀ ਰੱਖ ਲਈ ਆ। ਕੜਾਹੀ ਗਰਮ ਹੋ ਗਈ ਆ, ਇਹ ਚ ਤੇਲ ਪਾ ਲੈਣਾ ਵਾ। ਦੋ ਕੜਛੀਆਂ ਤੇਲ ਦੀਆਂ ਪਾ ਲਈਆਂ। ਤੇਲ ਗਰਮ ਹੁੰਦਾ ਵਾ। ਪਹਿਲਾਂ ਆਪਾਂ ਜੀਰਾ ਪਾ ਦੇਣਾ, ਇੱਕ ਚਮਚਾ ਜੀਰਾ, ਦੋ ਮਿਰਚਾਂ, ਇੱਕ ਚਮਚਾ ਧਨੀਏ ਦਾ, ਥੋੜਾ ਜਿਹਾ ਪਾਇਆ ਅਦਰਕ ਲਸਣ। ਹੁਣ ਇਹਨਾਂ ਨੂੰ ਭੁੰਨ ਲਾਂਗੇ ਥੋੜਾ ਜਿਹਾ। ਹੁਣ ਪਿਆਜ਼ ਪਾ ਦਾਂਗੇ ਇਹ 'ਚ। ਪਿਆਜ਼ਾਂ ਨੂੰ ਬਰਾਊਨ ਕਰ ਲਾਂਗੇ। ਪਿਆਜ਼ ਆਪਣੇ ਬਰਾਊਨ ਹੋ ਗਿਆ, ਹੁਣ ਟਮਾਟਰ ਪਾ ਲਾਂਗੇ। ਟਮਾਟਰ ਨੂੰ ਨਰਮ ਕਰ ਲਾਂਗੇ। ਹੁਣ ਪਾਵਾਂਗੇ ਇਹ 'ਚ ਮਸਾਲੇ, ਅੱਧਾ ਚਮਚਾ ਨਮਕ ਦਾ, ਅੱਧਾ ਹਲਦੀ ਦਾ, ਗਰਮ ਮਸਾਲਾ ਅੱਧਾ ਚਮਚਾ, ਮਿਰਚ। ਇਹ ਮਸਾਲੇ ਤੁਸੀਂ ਆਪਦੇ ਹਿਸਾਬ ਨਾਲ ਵੀ ਪਾ ਸਕਦੇ ਹੋ ਟੇਸਟ ਦੇ ਮੁਤਾਬਕ। ਹੁਣ ਥੋੜਾ ਜਿਹਾ ਪਾਣੀ ਪਾ ਦਾਂਗੇ, ਮਸਾਲੇ ਜਲਣਗੇ ਨਾ। ਥੋੜਾ ਜਿਹਾ ਮਸਾਲੇ ਨੂੰ ਪਕਾ ਲਾਂਗੇ। ਮਸਾਲਾ ਆਪਣਾ ਰੈਡੀ ਹੋ ਗਿਆ ਵਾ। ਕਸੂਰੀ ਮੇਥੀ ਪਾ ਲੈਣੀ ਥੋੜੀ ਜਿਹੀ, ਟਮਾਟਰ ਪਾ ਲੈਣੇ ਆ। ਆ ਜਿਹੜੀ ਗੋਭੀ ਕੱਦੂਕਸ ਕੀਤੀ ਸੀ ਉਹ ਪਾ ਲੈਣੀ ਆ। ਇਹ ਬਹੁਤਾ ਟਾਈਮ ਨਹੀਂ ਲੈਂਦੀ, ਥੋੜੇ ਟਾਈਮ 'ਚ ਬਣ ਜਾਂਦੀ, ਜਲਦੀ ਬਣ ਜਾਂਦੀ ਆ।
ਮਿਕਸ ਕਰ ਦੇਣਾ। ਮਿਕਸ ਕਰ ਲਈ ਆਪਾਂ। ਹੁਣ ਇਹਨੂੰ ਢੱਕ ਦਾਂਗੇ। ਜਲਦੀ ਬਣ ਜਾਣੀ ਆ। ਮਟਰਾਂ ਦੀ ਤੇ ਗੋਭੀ ਦੀ ਭੁਰਜੀ ਰੈਡੀ ਹੋ ਗਈ ਹੈ ਧਨੀਆ ਪਾਉਣ ਦਾ ਨੇ। ਇਹਨੂੰ ਰੋਟੀ ਨਾਲ, ਪਰੌਠੇ ਨਾਲ ਖਾ ਸਕਦੇ ਆ। ਬਹੁਤ ਜਲਦੀ ਬਣ ਜਾਂਦੀ ਹੈ, ਟੇਸਟੀ ਹੁੰਦੀ ਹੈ।